ਸ਼ਲੋਕ। ਪਲ ਪਲ ਬੰਦਨਾ ਬੰਦਗੀ ਕਰੂੰ ਤੇਰੀ, ਆਇਆ ਰੱਬ ਦੇ ਨਾਲ ਕਰਾਰ ਕਰਕੇ। ਦਾਲ ਦਰਦੀਆ ਦਰਦ ਵੰਡਾਏ ਕਿੰਨੇ, ਜਦੋਂ ਰੋਂਵਦਾ ਸੀ ਜ਼ਾਰੋ ਜ਼ਾਰ ਕਰਕੇ। ਇਹ ਭਰ ਭਰ ਅੱਖੀਆਂ ਦਿਲਬਰਾਂ ਡੋਲ੍ਹਦਾ ਸੀ, ਬਖਸ਼ਣਹਾਰ ਦੇ ਨਾਲ ਧਿਆਨ ਧਰ ਕੇ। ਜੰਮਣ ਮਰਨ ਵਾਲੇ ਲੇਖੇ ਮੁੱਕ ਜਾਂਦੇ, ਜਗਤ ਗੁਰੂ ਜੀ ਨਾਲ ਪਿਆਰ ਕਰਕੇ। ਇਹ ਮਨਮੁਖ ਜਾਵੰਦੇ ਇਸ ਜਹਾਨ ਵਿੱਚੋਂ, ਪਤ ਆਪਣੀ ਆਪ ਖੁਆਰ ਕਰਕੇ। ਕੁੱਟਾਂ ਪੈਂਦੀਆਂ ਨਾਮ ਵਿਹੂਣਿਆਂ ਨੂੰ, ਤੇ ਜੰਮ ਮਾਰਦੇ ਬੜਾ ਲਾਚਾਰ ਕਰਕੇ। ਜਿਨ੍ਹਾਂ ਨਹੀਂ ਭਗਵੰਤ ਦੇ ਗੀਤ ਗਾਏ, ਬਾਜੀ ਜੱਗ ਵਾਲੀ ਉਹ ਜਾਨ ਹਰ ਕੇ। ਸੈਨਾ ਰਾਮ ਦੀ ਕਰੀ ਸੁਰਜੀਤ ਸੀ ਤੂੰ, ਵਾਲੀ ਜੱਗ ਦੇ ਮਿਹਰ ਅਪਾਰ ਕਰਕੇ। ਮਿਲਣਾ ਰੱਬ ਨੂੰ ਜਿਨ੍ਹਾਂ ਗੁਰਦੇਵ ਜੀਓ, ਉਹਦੇ ਨਾਮ ਦਾ ਜਾਣ ਵਪਾਰ ਕਰਕੇ। ਮਿਲਣਾ ਰੱਬ ਨੂੰ ਜਿਨ੍ਹਾਂ ਗੁਰਦੇਵ ਜੀਓ, ਉਹਦੇ ਨਾਮ ਦਾ ਜਾਣ ਵਪਾਰ ਕਰਕੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।